ਪ੍ਰਭੂ ਯੀਸ਼ੂ ਮਸੀਹ ਦੇ ਨਾਂ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ। ਆਓ ਅਸੀਂ ਪ੍ਰਭੂ ਦੇ ਕਲਾਮ ਚੋਂ ਪੜ੍ਹਾਂਗੇ। ਖੁਦਾ ਦਾ ਧੰਨਵਾਦ ਕਿ ਉਸਨੇ ਸਾਨੂੰ ਅੱਜ ਬੁੰਗਲ ਬਦਾਣੀ ਪਠਾਨਕੋਟ ਦੇ ਏਰੀਏ 'ਚ, ਹਿਮਾਚਲ ਦੇ ਏਰੀਏ 'ਚ ਲਿਆਂਦਾ ਹੈ ਤਾਂ ਕਿ ਅਸੀਂ ਉਹਦੀ ਮਹਿਮਾ ਤੇ ਵਡਿਆਈ ਕਰ ਸਕੀਏ। ਆਓ ਪ੍ਰਭੂ ਦੇ ਕਲਾਮ ਚੋਂ ਪੜ੍ਹਾਂਗੇ ਰਸੂਲਾਂ ਦੇ ਕਰਤੱਵ 23 ਬਾਬ, ਉਸ ਦੀ ਅਸੀਂ 11 ਆਇਤ ਤੋਂ ਲੈ ਕੇ ਅਸੀਂ 14 ਆਇਤ ਤੱਕ ਪੜ੍ਹਾਂਗੇ। ਬੇਟੀ ਦੇ ਨਾਲ ਪੜ੍ਹਾਂਗੇ। ਰਸੂਲਾਂ ਦੇ ਕਰਤੱਵ 11 ਬਾਬ ਤੇ 23 ਬਾਬ ਦੀ 11 ਆਇਤ ਤੋਂ। ਜੀ, 23 ਦੀ 11 ਤੋਂ। ਰਸੂਲਾਂ ਦੇ ਕਰਤੱਵ 23 ਬਾਬ 11 ਤੋਂ 14। ਹਾਂਜੀ, 11 ਤੋਂ 14 ਪੜ੍ਹਾਂਗੇ, ਸ਼ਾਬਾਸ਼।
ਉਸੇ ਰਾਤ ਪ੍ਰਭੂ ਨੇ ਉਹਦੇ ਕੋਲ ਖੜੋ ਕੇ ਕਿਹਾ, ਹੌਸਲਾ ਰੱਖ, ਕਿਉਂਕਿ ਜਿਸ ਤਰ੍ਹਾਂ ਤੈਂ ਮੇਰੀਆਂ ਗੱਲਾਂ ਉੱਤੇ ਯਰੂਸ਼ਲਮ ਵਿੱਚ ਸਾਖੀ ਦਿੱਤੀ, ਉਸੇ ਤਰ੍ਹਾਂ ਤੈਨੂੰ ਰੋਮ ਵਿੱਚ ਵੀ ਸਾਖੀ ਦੇਣੀ ਪਵੇਗੀ।
ਜੀ।
ਜਾਂ ਦਿਨ ਚੜ੍ਹਿਆ ਤਾਂ ਯਹੂਦੀਆਂ ਨੇ ਏਕਾ ਕਰਕੇ ਆਖਿਆ ਕਿ ਅਸੀਂ ਜਦ ਤੀਕਰ ਪੌਲੁਸ ਨੂੰ ਮਾਰ ਨਾ ਲਈਏ, ਜੇ ਕੁਝ ਖਾਈਏ ਪੀਈਏ ਤਾਂ ਸਾਡੇ ਉੱਤੇ ਧ੍ਰਿਗ ਹੋਵੇ। ਜਿਨ੍ਹਾਂ ਆਪਸ ਵਿੱਚ ਰਲ ਕੇ ਇਹ ਸਹੁੰ ਖਾਧੀ ਸੀ, ਉਹ 40 ਤੋਂ ਵੱਧ ਸਨ।
ਜੀ।
ਸੋ ਉਹਨਾਂ
ਬਸ, ਬਸ, ਬਸ। ਹਾਂਜੀ। ਸੋ 14ਵੀਂ ਆਇਤ, ਸੋ ਉਹਨਾਂ ਨੇ ਪ੍ਰਧਾਨ ਜਾਜਕਾਂ ਅਤੇ ਬਜ਼ੁਰਗਾਂ ਦੇ ਕੋਲ ਜਾ ਕੇ ਕਿਹਾ, ਭਈ ਅਸੀਂ ਆਪਣੇ ਉੱਤੇ ਧ੍ਰਿਗ ਲਈ ਹੈ ਕਿ ਜਦ ਤੱਕ ਪੌਲੁਸ ਨੂੰ ਮਾਰ ਨਾ ਲਈਏ, ਅਸੀਂ ਕੁਝ ਨਾ ਚੱਖਾਂਗੇ। ਹਾਲੇਲੂਇਆ। ਦੁਬਾਰਾ ਪੜ੍ਹਦਾ ਮੈਂ 11 ਆਇਤ ਤੋਂ, 23 ਦੀ 11 ਤੋਂ। ਉਸੇ ਰਾਤ ਪ੍ਰਭੂ ਨੇ ਉਹਦੇ ਕੋਲ ਖੜੋ ਕੇ ਕਿਹਾ, ਹੌਸਲਾ ਰੱਖ, ਕਿਉਂਕਿ ਜਿਸ ਤਰ੍ਹਾਂ ਤੂੰ ਮੇਰੀਆਂ ਗੱਲਾਂ ਉੱਤੇ ਯਰੂਸ਼ਲਮ ਵਿੱਚ ਸਾਖੀ ਦਿੱਤੀ ਹੈ, ਉਸੇ ਤਰ੍ਹਾਂ ਤੈਨੂੰ ਰੋਮ ਵਿੱਚ ਵੀ ਸਾਖੀ ਦੇਣੀ ਪਵੇਗੀ। ਹਾਲੇਲੂਇਆ। ਹਾਲੇਲੂਇਆ। ਪ੍ਰਭੂ ਦੇ ਨਾਂ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ। ਅਸੀਂ ਵੇਖਦੇ ਹਾਂ ਕਿ ਪ੍ਰਭੂ ਆਪਣੇ ਵਚਨ ਨੂੰ ਜਦੋਂ ਖੋਲ੍ਹਦਾ ਹੈ ਤੇ ਉਹ ਇਸ ਢੰਗ ਨਾਲ ਖੋਲ੍ਹਦਾ ਹੈ ਕਿ ਜਿਹੜੇ ਵਚਨ ਦੇ ਬਹੁਤ ਜ਼ਿਆਦਾ ਜਾਣਕਾਰ ਹੁੰਦੇ ਆ, ਜਿਹੜੇ ਕਹਿੰਦੇ ਕਿ ਅਸੀਂ ਹੀ ਵਚਨ ਦੇ ਠੇਕੇਦਾਰ ਹਾਂ, ਅਸੀਂ ਹੀ ਵਚਨ ਨੂੰ ਜਾਣਨ ਵਾਲੇ ਹਾਂ, ਸਾਡੇ ਕੋਲ ਯੂਨੀਵਰਸਿਟੀਆਂ ਨੇ, ਸਾਡੇ ਕੋਲ ਸੰਦੇਸ਼ਾਂ ਦੀਆਂ ਅਲਮਾਰੀਆਂ ਭਰੀਆਂ ਨੇ, ਅਸੀਂ ਤੇ ਜੀ ਜ਼ਬਾਨੀ ਸੈਵਨ ਸੀਲ ਦੇ ਪ੍ਰਸ਼ਨ ਉੱਤਰ ਜਾਣਦੇ ਹਾਂ, ਅਸੀਂ ਜੀ ਜ਼ਬਾਨੀ ਮੋਹਰਾਂ, ਜ਼ਬਾਨੀ ਘੋੜੇ, ਜ਼ਬਾਨੀ ਤਾਰੇ, ਜ਼ਬਾਨੀ ਆਤਮੇ, ਜ਼ਬਾਨੀ ਦੀਵੇ, ਜ਼ਬਾਨੀ ਸਿੰਗ, ਅਸੀਂ ਸਾਰਾ ਕੁਝ ਜ਼ਬਾਨੀ ਜਾਣਦੇ ਹਾਂ।
ਪਰਮੇਸ਼ਰ ਉਹਨਾਂ ਲੋਕਾਂ ਨੂੰ ਸ਼ਰਮਿੰਦੇ ਕਰਕੇ ਇੱਕ ਸਧਾਰਨ ਜਿਹੇ ਮਨੁੱਖ ਉੱਤੇ ਆਪਣਾ ਵਚਨ ਖੋਲ੍ਹ ਸਕਦਾ ਹੈ। ਹਾਲੇਲੂਇਆ। ਇਸ ਕਰਕੇ ਅਸੀਂ ਵੇਖਦੇ ਹਾਂ ਕਿ ਜਦੋਂ ਸੰਤ ਪੌਲੁਸ ਦੇ ਬਾਰੇ ਅਸੀਂ ਜਾਣਦੇ ਹਾਂ ਵੀ ਉਹ ਕਿੱਦਾਂ ਦਾ ਮਨੁੱਖ ਸੀਗਾ। ਉਹ ਸਦੂਕੀਆਂ ਦਾ ਸਦੂਕੀ, ਫਰੀਸੀਆਂ ਦਾ ਫਰੀਸੀ, ਸ਼ਰ੍ਹਾ ਸਿਖਾਉਣ ਵਾਲੇ ਦਾ ਐਡੇ ਵੱਡੇ ਉਸਤਾਦ ਦਾ ਸ਼ਾਗਿਰਦ ਸੀ, ਸ਼ਰ੍ਹਾ ਦਾ ਮਾਹਿਰ ਸੀਗਾ। ਕਿਹੜੀ ਚੀਜ਼ ਸੀ ਜਿਹੜੀ ਪੁਰਾਣੇ ਨੇਮ ਦੀ ਤੋਂ ਵਾਕਫ ਨਹੀਂ ਸੀ? ਲੇਕਿਨ ਫਿਰ ਵੀ ਉਹ ਆਪਣੇ ਸਮੇਂ ਦੇ ਵਚਨ ਨੂੰ ਨਾ ਜਾਣ ਸਕਿਆ। ਉਹ ਹਿਸਟਰੀ ਜਾਣਦਾ ਸੀ, ਉਹ ਅੱਗ ਦੇ ਖੰਭੇ ਬਾਰੇ ਜਾਣਦਾ ਸੀ, ਉਹ ਬੱਦਲ ਬਾਰੇ ਜਾਣਦਾ ਸੀ, ਉਹ ਸਾਰਾ ਕੁਝ ਜਾਣਦਾ ਸੀਗਾ। A to Z ਸਾਰਾ ਕੁਝ ਜਾਣਦਾ ਹੋਇਆ ਵੀ, ਲਿਖਤਾਂ ਦਾ ਗਿਆਨੀ ਸੀਗਾ, ਫਿਰ ਵੀ ਉਹਦੇ ਕੋਲ ਦੇਹਧਾਰੀ ਲਿਖਤ ਦਾ ਪ੍ਰਕਾਸ਼ਨ ਨਹੀਂ ਸੀ। ਹਾਲੇਲੂਇਆ। ਇਸ ਕਰਕੇ ਅੱਜ ਸਾਡੇ ਕੋਲ ਯੂਨੀਵਰਸਿਟੀਆਂ ਹੋ ਸਕਦੀਆਂ ਨੇ, ਬਾਈਬਲ ਕਾਲਜ ਹੋ ਸਕਦੇ ਆ, ਅੱਜ ਸਾਡੇ ਕੋਲ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਹੋ ਸਕਦੀਆਂ ਹਨ। ਅਸੀਂ ਰਾਤ ਬਾਈਬਲ ਪੜ੍ਹਨ ਵਾਲੇ ਹੋ ਸਕਦੇ, ਅਸੀਂ ਦਿਨੇ ਬਾਈਬਲ ਪੜ੍ਹਨ ਵਾਲੇ ਹੋ ਸਕਦੇ, ਸਾਡਾ ਸ਼ੁੱਕਰਵਾਰ ਦਾ, ਸ਼ਨੀਵਾਰ ਦਾ ਰੋਜ਼ਾ ਪੱਕਾ ਹੋ ਸਕਦਾ। ਜੋ ਮਰਜ਼ੀ ਕਰ ਲਓ, ਜ਼ਰੂਰੀ ਆ ਵੀ ਆਪਣੇ ਸਮੇਂ ਦੇ ਵਚਨ ਨੂੰ ਜਾਣਿਆ ਜਾਏ। ਹਾਲੇਲੂਇਆ। ਅਸੀਂ ਵੇਖਦੇ ਹਾਂ ਕਿ ਪੁਰਾਣੇ ਨੇਮ ਨੇ ਲੋਕਾਂ ਨੂੰ ਧਾਰਮਿਕ ਬਣਾਇਆ, ਧਰਮ ਦੇ ਕੰਮ ਕਰਨੇ ਸ਼ੁਰੂ ਕਰਤੇ, ਲੇਕਿਨ ਉਹ ਅੰਦਰੋਂ ਨਹੀਂ ਸੀ ਬਦਲੇ ਹੋਏ, ਅੰਦਰੋਂ ਨਹੀਂ ਸੀ ਬਦਲੇ ਹੋਏ। ਇਸ ਲਈ ਨਵਾਂ ਨੇਮ ਆਇਆ। ਨਵੇਂ ਨੇਮ ਨੇ ਮਨੁੱਖਾਂ ਨੂੰ ਅੰਦਰੋਂ ਬਦਲਣਾ ਸ਼ੁਰੂ ਕਰਤਾ। Hallelujah, hallelujah. ਨਵੇਂ ਨੇਮ ਨੇ ਮਨੁੱਖਾਂ ਨੂੰ ਕੀ ਕਰਤਾ? ਅੰਦਰੋਂ ਬਦਲਣਾ, ਅੰਦਰੋਂ ਤਬਦੀਲ ਕਰਨਾ ਸ਼ੁਰੂ ਕਰ ਦਿੱਤਾ। ਸੰਤ ਪੌਲੁਸ ਦੇ ਬਾਰੇ ਅਸੀਂ ਜਾਣਦੇ ਹਾਂ ਕਿ ਉਹ ਜਿਹੜਾ ਪ੍ਰਚਾਰ ਕਰਦਾ ਸੀ, ਬੜਾ ਤਿੱਖਾ ਸੀ, ਔਰ ਉਹ ਦੂਸਰਿਆਂ ਦੇ ਲਈ ਇੰਨਾ ਮਤਲਬ ਤਿੱਖਾ ਨਹੀਂ ਸੀ ਜਿੰਨਾ ਉਹਦੀ ਆਪਣੀ ਹੀ ਕੌਮ, ਯਹੂਦੀ ਕੌਮ ਦੇ ਲਈ ਉਹ ਸਿਰ ਪੀੜ ਬਣਿਆ ਸੀਗਾ। ਅੱਗ ਦੇ ਖੰਭੇ ਵਾਲਿਆਂ ਲਈ ਸਿਰ ਪੀੜ ਬਣਿਆ ਸੀ, ਬੱਦਲ ਵਾਲਿਆਂ ਲਈ ਸਿਰ ਪੀੜ ਬਣਿਆ ਸੀ, ਨਬੀ ਵਾਲਿਆਂ ਲਈ ਸਿਰ ਪੀੜ ਬਣ ਗਿਆ ਇੱਕ ਬੰਦਾ, ਉਹ ਜਿਹੜਾ ਕਿ ਨਬੀਆਂ ਬਾਰੇ ਦੱਸਦਾ। ਇੱਕ ਨਬੀ ਨਹੀਂ ਸੀ ਇਸਰਾਇਲ ਦੇ ਕੋਲ। ਸਾਡੇ ਕੋਲ ਤੇ ਇੱਕ ਆ ਤੇ ਅਸੀਂ ਕਹਿੰਦੇ ਵੀ ਸਾਡੇ ਕੋਲ ਸਾਰਾ ਕੁਛ ਹੀ ਆ। ਇਸਰਾਇਲ ਦੇ ਕੋਲ ਤੇ ਨਬੀਆਂ ਦੀਆਂ ਲਾਈਨਾਂ ਲੱਗੀਆਂ ਸੀ, ਫਿਰ ਵੀ ਆਪਣੇ ਸਮੇਂ ਦੇ ਵਚਨ ਨੂੰ ਜਾਣਨ ਤੋਂ ਰਹਿ ਗਏ। ਹਾਲੇਲੂਇਆ। ਇਸ ਕਰਕੇ ਭੈਣੋ ਭਰਾਓ, ਜਦੋਂ ਸੰਤ ਪੌਲੁਸ ਆਇਆ, ਸੰਤ ਪੌਲੁਸ ਨੂੰ ਅੱਗ ਦਾ ਖੰਭਾ ਦਮਿਸ਼ਕ ਦੀ ਰਾਹ ਉੱਤੇ ਮਿਲਿਆ।
ਔਰ ਉਸਨੇ ਕਿਹਾ, ਪ੍ਰਭੂ, ਤੂੰ ਕੌਣ ਹੈ? ਉਹਨੇ ਕਿਹਾ ਕਿ ਮੈਂ ਯਿਸੂ ਹਾਂ ਜਿਸ ਨੂੰ ਤੂੰ ਸਤਾਉਂਦਾ ਹੈ। ਮੈਂ ਯਿਸੂ ਹਾਂ। ਕਿੰਨੀ ਸ਼ਾਨਦਾਰ ਗੱਲ ਹੈ ਕਿ ਮੈਂ ਯਿਸੂ ਹਾਂ। ਕੌਣ? ਅੱਗ ਦਾ ਖੰਭਾ। ਉਹਨੇ ਇਹ ਨਹੀਂ ਕਿਹਾ ਕਿ ਮੇਰਾ ਪੁੱਤਰ ਯਿਸੂ ਆ, ਤੂੰ ਉਹਦੇ ਤੇ ਵਿਸ਼ਵਾਸ ਕਰ। ਨਹੀਂ, ਅੱਗ ਦੇ ਖੰਭੇ ਨੇ ਕਿਹਾ, ਮੈਂ ਯਿਸੂ ਹਾਂ। ਹਾਲੇਲੂਇਆ। ਤੋ ਇਸ ਕਰਕੇ ਜਦੋਂ ਅਸੀਂ ਵੇਖਦੇ ਹਾਂ ਕਿ ਚੇਲਿਆਂ ਨੂੰ ਜਦੋਂ ਅੱਗ ਦਾ ਖੰਭਾ ਮਿਲਿਆ, ਉਹ ਵੱਖ-ਵੱਖ ਟੁਕੜਿਆਂ 'ਚ ਮਿਲਿਆ, ਛੋਟੇ-ਛੋਟੇ ਹਿੱਸਿਆਂ 'ਚ ਮਿਲਿਆ, ਅੱਗ ਦੀਆਂ ਜੀਭਾਂ 'ਚ ਮਿਲਿਆ। ਠੀਕ ਹੈ, ਅੱਗ ਦਾ ਖੰਭਾ ਵੰਡਿਆ ਗਿਆ 120 ਦੇ ਉੱਤੇ, ਪਰ ਜਦੋਂ ਸੰਤ ਪੌਲੁਸ ਨੂੰ ਮਿਲਿਆ, ਉਹ ਇਕੱਲੇ ਨੂੰ ਮਿਲਿਆ। ਹਾਲੇਲੂਇਆ। ਇਹ ਪੌਲੁਸ 120 ਜਾਣਿਆਂ ਦੇ ਬਰਾਬਰ ਇਕੱਲਾ ਹੀ ਸੀਗਾ। ਹਾਲੇਲੂਇਆ। ਪ੍ਰਭੂ ਦੇ ਨਾਮ ਨੂੰ ਮਹਿਮਾ ਤੇ ਵਡਿਆਈ ਮਿਲੇ। ਜਦੋਂ ਸੰਤ ਪੌਲੁਸ ਪ੍ਰਚਾਰ ਕਰਦਾ ਹੈ ਤੇ ਉਹ ਪਰਾਈਆਂ ਕੌਮਾਂ ਵੱਲ ਵਧਿਆ, ਪਵਿੱਤਰ ਆਤਮਾ ਉਹਨੂੰ ਪਰਾਈਆਂ ਕੌਮਾਂ ਵੱਲ ਲੈ ਗਿਆ। ਠੀਕ ਹੈ, ਜਦੋਂ ਪਰਾਈਆਂ ਕੌਮਾਂ ਵੱਲ ਉਸ ਨੂੰ ਲੈ ਗਿਆ ਤੇ ਇਹ ਪਰਾਈਆਂ ਕੌਮਾਂ ਨੂੰ ਉਹ ਕਹਿ ਰਿਹਾ ਆ ਕਿ ਵਿਸ਼ਵਾਸ ਕਰੋ, ਯਿਸੂ ਮਸੀਹ ਉੱਤੇ ਵਿਸ਼ਵਾਸ ਕਰੋ। ਹੁਣ ਜਦੋਂ ਪਤਰਸ ਹੁਣੀ ਉਹ ਦੂਜਿਆਂ ਨੂੰ ਮਿਲਦੇ ਸੀ ਜਿਨ੍ਹਾਂ ਨੂੰ ਪੌਲੁਸ ਨੇ ਪ੍ਰਚਾਰ ਸੁਣਾਇਆ ਸੀ, ਉਹ ਕਹਿੰਦੇ ਵੀ ਪੌਲੁਸ ਕੋਲੋਂ ਤੁਸੀਂ ਪ੍ਰਚਾਰ ਤੇ ਸੁਣ ਲਿਆ, ਪਰ ਤੁਸੀਂ ਸੁੰਨਤ ਕਰਾਈ ਆ? ਉਹ ਕਹਿੰਦੇ ਨਹੀਂ, ਉਹਨੇ ਸੁੰਨਤ ਬਾਰੇ ਸਾਨੂੰ ਦੱਸਿਆ ਹੀ ਨਹੀਂ, ਸੁੰਨਤ ਬਾਰੇ ਉਹਨੇ ਗੱਲ ਹੀ ਨਹੀਂ ਕੀਤੀ। ਉਹਨੇ ਤੇ ਕਿਹਾ ਕੇਵਲ ਵਿਸ਼ਵਾਸ ਕਰੋ। ਵਿਸ਼ਵਾਸ ਦਾ ਜਿਹੜਾ ਸੱਪ ਆ, ਉਹਨੇ ਸਾਰੀ ਸ਼ਰ੍ਹਾ ਨੂੰ ਖਾ ਲਿਆ, ਬਪਤਿਸਮੇ ਨੂੰ ਉਹਨੇ ਖਾ ਲਿਆ, ਪ੍ਰਭੂ ਭੋਜ ਨੂੰ ਉਹਨੇ ਖਾ ਲਿਆ, ਸਾਰੀਆਂ ਚੀਜ਼ਾਂ ਨੂੰ ਉਹਨੇ ਖਾ ਲਿਆ। ਸਭ ਤੋਂ ਉੱਚੀ ਗੱਲ, ਯਿਸੂ ਮਸੀਹ ਨੇ ਇਹ ਨਹੀਂ ਕਿਹਾ ਕਿ ਜੇ ਤੂੰ ਚੰਗਾ ਹੋਣਾ ਚਾਹੁੰਦਾ ਤੇ ਪ੍ਰਭੂ ਭੋਜ ਕਰ, ਜੇ ਤੂੰ ਚੰਗਾ ਹੋਣਾ ਚਾਹੁੰਦਾ ਤੇ ਬਪਤਿਸਮਾ ਲੈ, ਧਿਆਨ ਇੱਧਰ, ਜੇ ਤੂੰ ਚੰਗਾ ਹੋਣਾ ਚਾਹੁੰਦਾ ਤੇ ਫਲਾਣੇ ਚਰਚ ਨਾਲ ਜੁੜ, ਚੰਗਾ ਹੋਣਾ ਚਾਹੁੰਦਾ ਆਹ ਕਰ, ਆਹ ਕਰ। ਉਹਨੇ ਕੁਛ ਨਹੀਂ ਕਿਹਾ ਵੀ ਤੂੰ ਸਾਮਰੀ ਆ ਕਿ ਤੂੰ ਯਹੂਦੀ ਆ ਕਿ ਤੂੰ ਕੌਣ ਆ ਤੇ ਤੂੰ ਕੌਣ ਨਹੀਂ, ਤੂੰ ਚਰਚ ਜਾਨਾ ਵਾ ਜਾਂ ਨਹੀਂ ਜਾਂਦਾ, ਵਗੈਰਾ ਵਗੈਰਾ, ਤੂੰ ਨਸ਼ਾ ਛੱਡਿਆ ਵਾ ਕਿ ਜਾਂ ਨਹੀਂ ਛੱਡਿਆ। ਬਸ ਉਹਨੇ ਇੱਕੋ ਹੀ ਗੱਲ ਕਹੀ, ਤੂੰ ਕਰੰਟਲੀ ਇਸੇ ਵਕਤ ਵਿਸ਼ਵਾਸ ਕਰਦਾ? ਉਹਨੇ ਇਹ ਨਹੀਂ ਕਿਹਾ ਕਿ ਕੀ ਤੂੰ ਵਿਸ਼ਵਾਸ ਕਰੇਂਗਾ, ਜਾਂ ਉਹਨੇ ਇਹ ਨਹੀਂ ਕਿਹਾ ਕੀ ਤੂੰ ਵਿਸ਼ਵਾਸ ਕੀਤਾ ਸੀ। ਉਹਨੇ ਕਿਹਾ ਕਰੰਟਲੀ, ਹੁਣੇ ਹੀ, ਕੀ ਤੂੰ ਵਿਸ਼ਵਾਸ ਕਰਦਾ ਆ? ਫਿਰ ਉਹਨੇ ਕੀ ਕਿਹਾ? ਕਹਿੰਦਾ ਮੈਂ ਥੋੜ੍ਹਾ, ਮੈਂ ਥੋੜ੍ਹਾ, ਤੇਰੀ ਨਿਹਚਾ ਨਹੀਂ, ਇਕਰਾਰ ਕਰਨਾ ਹੀ ਨਿਹਚਾ ਵਾ। ਉਹਨੇ ਇਕਰਾਰ ਕਰ ਲਿਆ ਕਿ ਤੂੰ ਮੈਨੂੰ ਚੰਗਾ ਕਰ ਸਕਦਾ। ਇਹੋ ਹੀ ਸੀਗਾ, ਇਹੋ ਹੀ ਵਿਸ਼ਵਾਸ ਸੀ, ਇਹੋ ਹੀ ਨਿਹਚਾ ਸੀਗੀ। ਹਾਲੇਲੂਇਆ। ਤੋ ਅਸੀਂ ਵੇਖਦੇ ਹਾਂ ਕਿ ਜਦੋਂ ਸੰਤ ਪੌਲੁਸ ਪ੍ਰਚਾਰ ਕਰ ਰਿਹਾ ਹੈ ਤੇ ਅਸੀਂ ਵੇਖਦੇ ਕਿ ਪ੍ਰਭੂ ਨੇ ਸਾਨੂੰ ਸ਼ਰ੍ਹਾ ਦਿੱਤੀ, ਹੈ ਨਾ? ਸ਼ਰ੍ਹਾ ਦਿੱਤੀ, ਉਸਨੇ ਸੁੰਨਤ ਦਿੱਤੀ ਅਬਰਾਹਾਮ ਤੋਂ ਲੈ ਕੇ। ਫਿਰ ਮੂਸਾ ਨੇ ਸੁੰਨਤ ਨੂੰ ਲਿਖਤੀ ਰੂਪ ਵਿੱਚ ਲੈ ਆਂਦਾ। ਉਹ ਸਾਰਿਆਂ ਨੂੰ ਪਤਾ ਲੱਗਾ, ਜਾਜਕਾਈਆਂ ਸ਼ੁਰੂ ਹੋ ਗਈਆਂ, ਵਗੈਰਾ ਵਗੈਰਾ, ਸਭ ਚੀਜ਼ਾਂ ਪੋਥੀਆਂ ਦੇ ਵਿੱਚ ਸੁੰਨਤ ਬਾਰੇ ਲਿਖਿਆ ਗਿਆ। ਸਭ ਦੀ ਸੁੰਨਤ ਹੋਈ ਸੀ। ਇੱਥੋਂ ਤੱਕ ਪ੍ਰਭੂ ਯਿਸੂ ਮਸੀਹ ਜਦੋਂ ਆਇਆ ਤੇ ਉਹਦੀ ਵੀ ਸੁੰਨਤ ਹੋਈ ਸੀ। ਅੱਠਵੇਂ ਦਿਨ ਉਹਨੂੰ ਵੀ ਹੈਕਲ 'ਚ ਖੜਿਆ ਸੀ। ਕਿੰਨੇ ਸਮਝਣ ਡੇ? ਹਾਲੇਲੂਇਆ।
ਪਤਰਸ ਹੁਣਾਂ ਚੇਲਿਆਂ ਦੀ ਸਾਰਿਆਂ ਦੀ ਸੁੰਨਤ ਹੋਈ, ਇੱਥੋਂ ਤੱਕ ਸੰਤ ਪੌਲੂਸ ਦੀ ਵੀ ਸੁੰਨਤ ਹੋਈ ਸੀ। ਲੇਕਿਨ ਪੌਲੂਸ ਜਦੋਂ ਪਰਾਈਆਂ ਕੌਮਾਂ ਵੱਲ ਵਧਿਆ, ਉਹਨੇ ਸੁੰਨਤ ਨੂੰ ਕੱਟ ਕਰਤਾ। ਉਹਨੇ ਕਿਹਾ, ਖੱਲੜੀ ਦੀ ਸੁੰਨਤ ਨਹੀਂ, ਹਿਰਦੇ ਦੀ ਸੁੰਨਤ ਹੋਣੀ ਚਾਹੀਦੀ। ਉਹਨੇ ਕਿਹਾ, ਜੇ ਖੱਲੜੀ ਦੀ ਸੁੰਨਤ ਬਚਾਉਂਦੀ ਆ ਤੇ ਕਹਿੰਦਾ ਸਭ ਕੁਝ ਵਢਾ ਲਓ ਫਿਰ। ਜੇ ਕੱਟ ਲਾਇਆਂ ਹੀ ਤੁਹਾਨੂੰ ਮੁਕਤੀ ਮਿਲਦੀ ਆ ਤੇ ਸਭ ਕੁਝ ਵਢਾ ਛੱਡੋ। ਇਸ ਕਰਕੇ ਪਤਰਸ ਹੁਣਾਂ ਦੀਆਂ ਗੱਲਾਂ ਤੇ ਪੌਲੂਸ ਹੁਣਾਂ ਦੀਆਂ ਗੱਲਾਂ, ਪੌਲੂਸ ਦੀਆਂ ਗੱਲਾਂ 'ਚ ਫਰਕ ਆ। ਇੱਕ ਵਾਰ ਪਤਰਸ ਨੇ ਪ੍ਰਚਾਰ ਕੀਤਾ ਪੈਂਟੀਕੋਸਟਲ ਦੇ ਦਿਨ ਕਿ ਜਦੋਂ ਤੁਸੀਂ ਵਿਸ਼ਵਾਸ ਕਰੋਗੇ, ਆਪਣੇ ਪਾਪਾਂ ਦੀ ਮਾਫੀ ਲਈ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਬਪਤਿਸਮਾ ਲਓਗੇ ਤੇ ਫਿਰ ਪਵਿੱਤਰ ਆਤਮਾ ਮਿਲੇਗਾ। ਮਤਲਬ ਉਹਨੇ ਬਪਤਿਸਮੇ ਨੂੰ ਪਹਿਲਾਂ ਕਹਿ ਦਿੱਤਾ ਤੇ ਪਵਿੱਤਰ ਆਤਮਾ ਨੂੰ ਕਿਹਾ ਕਿ ਤੁਹਾਨੂੰ ਬਾਅਦ 'ਚ ਮਿਲੇਗਾ ਜੇ ਤੁਸੀਂ ਯਿਸੂ ਮਸੀਹ ਦੇ ਨਾਮ 'ਚ ਬਪਤਿਸਮਾ ਲਵੋਗੇ। ਲੇਕਿਨ ਉਸੇ ਪਤਰਸ ਨੇ ਜਦੋਂ ਪ੍ਰਚਾਰ ਕਰ ਰਿਹਾ ਸੀ ਰਸੂਲਾਂ ਦੇ ਕਰਤੱਵ 10 ਬਾਬ ਦੇ ਵਿੱਚ ਕੁਰਨੇਲੀਅਸ ਦੇ ਘਰ ਵਿੱਚ, ਤੇ ਪਵਿੱਤਰ ਆਤਮਾ ਬਿਨਾਂ ਬਪਤਿਸਮੇ ਤੋਂ ਉਤਰ ਆਇਆ। ਲਿਖਿਆ, ਜਾਂ ਪਤਰਸ ਪ੍ਰਚਾਰ ਕਰਦਾ ਹੀ ਸੀ ਤੇ ਸੁਣਨ ਵਾਲਿਆਂ ਦੇ ਮਨ ਛਿੱਦ ਗਏ ਤੇ ਉਹਨਾਂ ਤੇ ਪਵਿੱਤਰ ਆਤਮਾ ਉਤਰਿਆ। ਠੀਕ ਹੈ, ਉਹ ਪਰਾਈਆਂ ਕੌਮਾਂ ਵਾਲੀ ਪਰਾਈ ਭਾਸ਼ਾ ਬੋਲਣ ਲੱਗ ਪਏ। ਪਰ ਫੇਰ ਪਤਰਸ ਮੁੜਿਆ ਨਹੀਂ। ਪਤਰਸ ਨੇ ਉਹੀ ਗੱਲ ਕੀਤੀ ਫੇਰ, ਕਹਿੰਦਾ ਚਲੋ ਇਹਨਾਂ ਬਪਤਿਸਮਾ ਤੇ ਲੈ ਲਿਆ ਪਵਿੱਤਰ ਆਤਮਾ ਦਾ, ਪਰਾਈ ਭਾਸ਼ਾ ਬੋਲਣ ਤੇ ਲੱਗ ਪਏ ਆ, ਚਲੋ ਹੁਣ ਲਿਖਤ ਤੇ ਪੂਰੀ ਕਰੋ। ਉਹ ਕਿੱਧਰ ਨੂੰ ਫਿਰ ਵੀ ਮੁੜੀ ਜਾਂਦਾ ਸੀ? ਲਿਖਤ ਵੱਲ ਨੂੰ। ਕਈਆਂ ਨੂੰ ਇਹ ਵਹਿਮ ਪੈ ਜਾਂਦਾ ਵੀ ਲਿਖਤ ਪੂਰੀ ਕਰਾਂਗੇ ਤੇ ਗੱਲ ਬਣਨੀ। ਨਹੀਂ, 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 ਨਹੀਂ। ਪੌਲੂਸ ਰਸੂਲ ਕਹਿੰਦਾ ਕਿ ਅਸੀਂ ਲਿਖਤ ਦੇ ਸੇਵਕ ਨਹੀਂ ਆ। ਕਹਿੰਦਾ ਮੈਂ ਲਿਖਤ ਦਾ ਸੇਵਕ ਹੀ ਨਹੀਂਗਾ, ਕਿਉਂਕਿ ਲਿਖਤ ਮਾਰਦੀ ਆ ਤੇ ਆਤਮਾ ਜਿਵਾਲਦਾ ਹੈ। ਹਾਲੇਲੂਇਆ। ਇਸ ਕਰਕੇ ਯਹੂਦੀ ਲੋਕ ਉਹਦੇ ਵਿਰੁੱਧ ਉੱਠੇ ਔਰ ਯਹੂਦੀਆਂ ਦੇ ਨੱਕ 'ਚ ਨਕੇਲ ਬਣ ਗਿਆ। ਫੇਰ ਮੈਂ ਇੱਥੇ ਕਵਾਂਗਾ, ਉਹ ਅੱਗ ਦੇ ਖੰਭੇ ਵਾਲਿਆਂ 'ਚ ਨਕੇਲ ਬਣ ਗਿਆ, ਬੱਦਲ ਵਾਲਿਆਂ 'ਚ ਨੱਕ 'ਚ ਨਕੇਲ ਬਣ ਗਿਆ, ਉਹ ਸਭ ਦੀ ਨੱਕ 'ਚ ਨਕੇਲ ਬਣ ਗਿਆ। ਯਹੂਦੀਆਂ ਦੀਆਂ, ਮੂਸਾ ਦੀ ਸ਼ਰ੍ਹਾ ਵਾਲਿਆਂ ਦੀ, ਹੈਕਲ ਵਾਲਿਆਂ ਦੀ, ਸਭ ਦੀ ਨੱਕ 'ਚ ਨਕੇਲ ਬਣ ਗਿਆ। ਕਿਉਂ? ਕਿਉਂਕਿ ਪਵਿੱਤਰ ਆਤਮਾ ਨੂੰ ਏਡੀ ਦੂਰ ਲੈ ਗਿਆ, ਏਡਾ ਉੱਚਾ ਲੈਵਲ ਉਹਦਾ ਕਰ ਦਿੱਤਾ। ਉਹਦੇ ਲਈ ਹੈਕਲ, ਉਹਦੇ ਲਈ ਸ਼ਰ੍ਹਾ, ਉਹਦੇ ਲਈ ਸੁੰਨਤ, ਉਹਦੇ ਲਈ ਬਪਤਿਸਮਾ, ਉਹਦੇ ਲਈ ਪ੍ਰਭੂ ਭੋਜ ਕੁਛ ਵੀ ਮਾਇਨੇ ਨਹੀਂ ਸੀ ਰੱਖਦਾ। ਕੇਵਲ ਨਿਹਚਾ। ਹਾਲੇਲੂਇਆ। ਨਿਹਚਾ। ਆਮੀਨ। ਤੋ ਜਿਹੜੇ ਯਹੂਦੀ ਸੀਗੇ, ਉਹਨਾਂ ਨੇ ਇੱਕ ਦਿਨ ਏਕਾ ਕੀਤਾ। 40 ਬੰਦਿਆਂ ਤੋਂ ਵੱਧ ਬੰਦੇ ਸੀ। ਔਰ 40 ਬੰਦੇ ਪਤਾ ਕਿਹੜੇ ਸੀ? ਜਿਹੜੇ ਨਸ਼ਾ ਨਹੀਂ ਕਰਦੇ, ਜਿਹੜੇ ਵਚਨ ਦੇ ਜਾਣਕਾਰ ਸੀ, ਠੀਕ ਹੈ, ਜਿਹੜੇ ਸੰਦੇਸ਼ ਦੇ ਜਾਣਕਾਰ ਸੀਗੇ।
ਜਿਹੜੇ ਨਬੀਆਂ ਦੇ ਜਾਣਕਾਰ ਸੀ, ਜਿਹੜੇ ਪਸਾਹ ਦੇ ਪਰਬ ਦੇ ਜਾਣਕਾਰ ਸੀਗੇ, ਜਿਹੜੇ ਸ਼ਰ੍ਹਾ ਦੇ ਜਾਣਕਾਰ ਸੀ, ਜਿਹੜੇ ਮੂਰਤੀਆਂ ਦਾ ਚੜ੍ਹਾਵਾ ਨਹੀਂ ਸੀ ਖਾਂਦੇ, ਜਿਹੜੇ ਬਿਲਕੁਲ ਧਾਰਮਿਕ ਸੀਗੇ, ਮੰਨੇ ਪਰਮੰਨੇ ਉਹਨਾਂ ਦਿਨਾਂ ਦੇ, ਉਹ ਕਹਿੰਦੇ ਅਸੀਂ ਸਹੁੰ ਖਾਧੀ ਆ ਵੀ ਜਿੰਨਾ ਚਿਰ ਪੌਲੁਸ ਨੂੰ ਮਾਰ ਨਹੀਂ ਲੈਂਦੇ, ਆਪਾਂ ਰੋਟੀ ਨਹੀਂ ਖਾਣੀ। ਜਿੰਨਾ ਚਿਰ ਪੌਲੁਸ ਨੂੰ ਮਾਰ ਨਹੀਂ ਲੈਂਦੇ, ਆਪਾਂ ਰੋਟੀ। ਇਹ ਤੇ ਸਾਡੇ ਨਬੀ ਦੇ ਵਿਰੁੱਧ ਬੋਲਦਾ, ਇਹ ਤੇ ਸਾਡੀ ਸਿੱਖਿਆ ਦੇ ਵਿਰੁੱਧ ਬੋਲਦਾ, ਇਹ ਤੇ ਸਾਰੇ ਨਬੀਆਂ ਤੋਂ ਗਾਂਹ ਕਹਿੰਦਾ ਬੋਲਦਾ ਵਾ, ਇਹ ਸਾਰਾ ਕੁਝ ਉਲਟ ਪੁਲਟ ਕਰੀ ਜਾਣ ਡਿਆ। ਹਾਲੇਲੂਇਆ। ਅਸੀਂ ਸੁੰਨਤ ਕਰਾਈ ਆ, ਅਸੀਂ ਸੁੰਨਤ ਦਾ ਪ੍ਰਚਾਰ ਕਰਦੇ ਹਾਂ, ਸਾਡੇ ਯਿਸੂ ਨੇ ਸੁੰਨਤ ਕਰਾਈ ਆ, ਇਹ ਸੁੰਨਤ ਤੋਂ ਗਾਂਹ ਲੰਘ ਗਿਆ, ਇਹ ਬਹੁਤਾ ਵੱਡਾ ਵਾ, ਇਹ ਗਮਲੀਏਲ ਤੋਂ ਆਪਣੇ ਉਸਤਾਦ ਨੂੰ ਛੱਡ ਗਿਆ, ਉਹਨਾਂ ਤੋਂ ਵੀ ਗਾਂਹ ਲੰਘ ਗਿਆ। ਯਾਦ ਰੱਖੋ, ਜਦੋਂ ਪਵਿੱਤਰ ਆਤਮਾ ਇੱਕ ਆਮ ਜਿਹੇ ਮਨੁੱਖ ਨੂੰ ਇਸਤੇਮਾਲ ਕਰਦਾ ਆ, ਤੇ ਉਸਤਾਦ ਭਾਵੇਂ ਉਹਦੇ ਲੱਖਾਂ ਹੀ ਕਿਉਂ ਨਾ ਹੋਣ, ਪਰਮੇਸ਼ਰ ਉਸਤਾਦਾਂ ਦਾ ਉਹਨੂੰ ਉਸਤਾਦ ਬਣਾ ਦਿੰਦਾ। ਇੱਕ ਦਿਨ ਸੀਗਾ ਕਿ ਗਮਲੀਏਲ ਉਹਦਾ ਉਸਤਾਦ ਸੀ, ਇੱਕ ਦਿਨ ਐਸਾ ਆਇਆ ਕਿ ਉਹ ਗਮਲੀਏਲ ਦਾ ਵੀ ਉਸਤਾਦ ਬਣ ਗਿਆ। ਹਾਲੇਲੂਇਆ। ਕਿੱਦਾਂ? ਪਰਮੇਸ਼ਰ ਨਾਲ ਮੁਲਾਕਾਤ ਕੀਤਿਆਂ। ਉਹਨੂੰ ਪਰਮੇਸ਼ਰ ਦੀ ਜਾਣਕਾਰੀ ਸੀ। ਜਾਣਕਾਰੀ ਹੋਣਾ ਇੱਕ ਅਲੱਗ ਚੀਜ਼ ਹੈ, ਪਰ ਪਰਮੇਸ਼ਰ ਨਾਲ ਮੁਲਾਕਾਤ ਹੋਣਾ ਇੱਕ ਅਲੱਗ ਚੀਜ਼। ਤੁਹਾਨੂੰ ਕਿਸੇ ਬਾਰੇ ਜਾਣਕਾਰੀ ਹੋ ਸਕਦੀ, ਕਿਸੇ ਦੇ ਗੁਣਾਂ ਬਾਰੇ ਜਾਣਕਾਰੀ ਹੋ ਸਕਦੀ ਆ। ਹਾਲੇਲੂਇਆ। ਲੇਕਿਨ ਜੇ ਉਹ ਤੁਹਾਨੂੰ ਮਿਲੇ ਨਾ, ਤੇ ਜਾਣਕਾਰੀ ਦਾ ਕੋਈ ਫਾਇਦਾ ਨਹੀਂ ਹੈ। ਇੱਕ ਲਾੜੀ ਨੂੰ ਆਪਣੇ ਲਾੜੇ ਬਾਰੇ ਜਾਣਕਾਰੀ ਹੁੰਦੀ, ਉਹਦੇ ਗੁਣਾਂ ਬਾਰੇ ਜਾਣਕਾਰੀ ਹੁੰਦੀ ਹੈ, ਉਹਨੂੰ ਦੂਰੋਂ ਦੂਰੋਂ ਦੇਖਦੀ ਹੈ ਸਭ ਚੀਜ਼ਾਂ, ਲੇਕਿਨ ਫਿਰ ਵੀ ਉਹ ਬੱਚਾ ਪੈਦਾ ਨਹੀਂ ਕਰ ਸਕਦੀ ਜਾਣਕਾਰੀ ਦੇ ਸਿਰ ਤੇ। ਉਹਨੂੰ ਉਹਦੇ ਨਾਲ ਮੁਲਾਕਾਤ ਕਰਨੀ ਪੈਣੀ, ਉਹਨੂੰ ਉਹਦੇ ਨਾਲ ਇੱਕ ਹੋਣਾ ਪੈਣਾ ਹੈ। ਇਸ ਲਈ ਜਦ ਤੱਕ ਅਸੀਂ ਮਸੀਹ ਦੀ ਜਾਣਕਾਰੀ ਰੱਖਾਂਗੇ ਤੇ ਫਿਰ ਅਸੀਂ ਮਸੀਹ ਨਹੀਂ ਆ। ਜਦ ਤੱਕ ਅਸੀਂ ਮਸੀਹ ਦੇ ਜੀਵਨ ਨੂੰ ਆਪਣੇ ਜੀਵਨ ਦੇ ਰਾਹੀਂ ਪੇਸ਼ ਨਹੀਂ ਕਰਦੇ, ਆਪਣੇ ਗੱਲਾਂ ਬਾਤਾਂ ਰਾਹੀਂ ਪੇਸ਼ ਨਹੀਂ ਕਰਦੇ, ਆਪਣੇ ਜੀਵਨ ਦੇ ਰਾਹੀਂ ਕਿਸੇ ਤਰ੍ਹਾਂ ਦਰਦ ਸਾਡੇ ਅੰਦਰ ਨਹੀਂ ਹੈ, ਕਿਸੇ ਦੀ ਤਕਲੀਫ ਸਾਡੇ ਅੰਦਰ ਨਹੀਂ ਹੈ, ਅਸੀਂ ਕਿਸੇ ਦੀ ਸਲੀਬ ਚੁੱਕ ਕੇ ਤੁਰੇ ਨਹੀਂ ਜਾਂਦੇ, ਫਿਰ ਅਸੀਂ ਮਸੀਹ ਨਹੀਂ ਆ। ਅਸੀਂ ਮਸੀਹ ਦੀ ਜਾਣਕਾਰੀ ਨਹੀਂ ਰੱਖਣੀ, ਅਸੀਂ ਮਸੀਹ ਬਣਨਾ। ਇਹਨਾਂ ਯਹੂਦੀਆਂ ਕੋਲ ਪਰਮੇਸ਼ਰ ਦੀ ਜਾਣਕਾਰੀ ਸੀ, ਜਿਹੜੇ ਪੌਲੁਸ ਨੂੰ ਮਾਰਨ ਤੇ ਆ ਗਏ, ਜਿਹੜੇ ਕਹਿੰਦੇ ਅਸੀਂ ਮਾਰ ਨਹੀਂ ਲਵਾਂਗੇ ਤੇ ਰੋਟੀ ਨਹੀਂ ਖਾਵਾਂਗੇ। ਇਹਨਾਂ ਕੋਲ ਪਰਮੇਸ਼ਰ ਦੀ ਜਾਣਕਾਰੀ ਸੀ, ਪਰਮੇਸ਼ਰ ਨਹੀਂ ਸੀ। ਪੌਲੁਸ ਕੋਲ ਜਾਣਕਾਰੀ ਵੀ ਸੀ ਤੇ ਪਰਮੇਸ਼ਰ ਵੀ ਸੀ। ਹੱਥ ਉਠਾ ਕੇ ਬੋਲੋ ਹਾਲੇਲੂਇਆ, ਹਾਲੇਲੂਇਆ। ਅੱਗ ਦੀ ਝਾੜੀ ਦੇ ਸਾਹਮਣੇ ਆਉਣ ਤੋਂ ਪਹਿਲਾਂ ਪੌਲੁਸ, ਮੂਸਾ ਦੇ ਕੋਲ ਪਰਮੇਸ਼ਰ ਦੇ ਬਾਰੇ ਬਹੁਤ ਕੁਝ ਜਾਣਕਾਰੀ ਸੀ, ਲੇਕਿਨ ਪਰਮੇਸ਼ਰ ਨਹੀਂ ਸੀ।
ਉਹ ਯਹੂਦੀ ਲੋਕ, ਇਸਰਾਈਲੀ ਲੋਕ ਜਿਹੜੇ ਮਿਸਰ ਵਿੱਚ ਫਸੇ ਸੀ, ਉਹ ਪਰਮੇਸ਼ਰ ਦੇ ਬਾਰੇ ਜਾਣਦੇ ਸੀ, ਪਰਮੇਸ਼ਰ ਨੇ ਛਡਾਉਣਾ ਆ। ਪਰਮੇਸ਼ਰ ਦੇ ਬਾਰੇ ਜਾਣਦੇ ਸੀ, ਪਰਮੇਸ਼ਰ ਦੀ ਜਾਣਕਾਰੀ ਸੀ, ਅਬਰਾਹਮ ਦੀ ਜਾਣਕਾਰੀ ਸੀ, ਸਭ ਚੀਜ਼ਾਂ ਦੀ ਜਾਣਕਾਰੀ ਸੀ ਉਹਨਾਂ ਨੂੰ। ਲੇਕਿਨ ਉਹਨਾਂ ਨੂੰ ਪਰਮੇਸ਼ਰ ਨਾਲ ਮੁਲਾਕਾਤ ਨਹੀਂ ਹੋਈ ਉਹਨਾਂ ਦੀ ਕਿਸੇ ਦੀ। ਜਦੋਂ ਪਰਮੇਸ਼ਰ ਨੇ ਮੁਲਾਕਾਤ ਕੀਤੀ ਤੇ ਪਹਿਲਾਂ ਮੂਸਾ ਨੂੰ ਪਰਮੇਸ਼ਰ ਨੇ ਵੱਖਰਾ ਕੀਤਾ, ਕੱਲਾ ਹੀ ਰਹਿਣ ਤਾ ਮੂਸਾ ਨੂੰ। ਔਰ ਕੱਲੇ ਨੂੰ ਮੂਸਾ ਨੂੰ ਖੁਦਾ ਨੇ ਅੱਗ ਦੀ ਝਾੜੀ ਵੱਲ ਖਿੱਚਿਆ, ਹੋਰੇਬ ਦੇ ਪਹਾੜ ਵੱਲ ਖਿੱਚਿਆ। ਇਹ ਨਾ ਕਹੋ ਕਿ ਅਸੀਂ ਇਕੱਲੇ ਹਾਂ, ਨਹੀਂ। ਪਰਮੇਸ਼ਰ ਨੇ ਕਿਹਾ, ਜਦ ਤੂੰ ਇਕੱਲਾ ਹੋਵੇਂਗਾ, ਮੈਂ ਤੈਨੂੰ ਕਦੀ ਨਹੀਂ ਛੱਡਾਂਗਾ। ਇਹਦਾ ਮਤਲਬ ਆ, ਇਹ ਆਇਤ ਕਿਉਂ ਲਿਖੀ ਗਈ ਆ, ਮੈਂ ਤੈਨੂੰ ਇਕੱਲਿਆਂ ਨਹੀਂ ਛੱਡਾਂਗਾ, ਨਾ ਤਿਆਗਾਂਗਾ? ਉਹਨੂੰ ਪਤਾ ਆ ਕਿ ਮੇਰੇ ਕਾਰਨ ਇੱਕ ਵਾਰ ਮਨੁੱਖ ਨੇ ਇਕੱਲੇ ਹੋਣਾ ਹੀ ਹੋਣਾ। ਉਹਨੇ ਕਿਹਾ, ਮੈਂ ਤੈਨੂੰ ਕਦੀ ਨਹੀਂ ਛੱਡਾਂਗਾ, ਉਜਾੜਾਂ ਵਿੱਚ ਨਹੀਂ ਛੱਡਾਂਗਾ, ਹਵਾਵਾਂ ਵਿੱਚ ਨਹੀਂ ਛੱਡਾਂਗਾ, ਉਚਾਈਆਂ ਗਹਿਰਾਈਆਂ ਵਿੱਚ ਨਹੀਂ ਛੱਡਾਂਗਾ, ਮੈਂ ਤੈਨੂੰ ਇਕੱਲਿਆਂ ਨਹੀਂ ਛੱਡਾਂਗਾ। ਕਿਉਂਕਿ ਜਦੋਂ ਜਦੋਂ ਵੀ ਪਰਮੇਸ਼ਰ ਕਿਸੇ ਨੂੰ ਮਿਲਿਆ, ਇਕੱਲਿਆਂ ਮਿਲਿਆ। ਔਰ ਜਦੋਂ ਇਕੱਲੇ ਨੂੰ ਕਿਸੇ ਨੂੰ ਮਿਲਦਾ ਹੈ, ਨੂਹ ਨਾਲ ਇਕੱਲੇ ਨਾਲ ਗੱਲ ਕੀਤੀ, ਅਬਰਾਹਮ ਨਾਲ ਇਕੱਲੇ ਨਾਲ ਗੱਲ ਕੀਤੀ ਉਸਨੇ, ਔਰ ਅਸੀਂ ਵੇਖਨੇ ਮੂਸਾ ਨਾਲ, ਪੌਲੂਸ ਨਾਲ ਉਹਨੇ ਇਕੱਲੇ ਨਾਲ ਗੱਲ ਕੀਤੀ। ਹਾਲੇਲੂਇਆ। ਜਦੋਂ ਇਕੱਲੇ ਨਾਲ ਗੱਲ ਕੀਤੀ ਤੇ ਉਹ ਇਕੱਲਾ ਬੰਦਾ ਇੱਕ ਬੇਦਾਰੀ ਦਾ ਰੂਪ ਲੈ ਕੇ ਬਣ ਗਿਆ, ਇੱਕ ਬੇਦਾਰੀ ਬਣ ਗਿਆ ਉਹ ਇਕੱਲਾ ਬੰਦਾ। ਇਸ ਲਈ ਪਰਮੇਸ਼ਰ ਸਦਾ ਇਕੱਲੇ ਬੰਦੇ ਨੂੰ ਖੜ੍ਹਾ ਕਰਦਾ ਤਾਂ ਕਿ ਆਪਣੇ ਆਪ ਨੂੰ ਉਹਦੇ ਰਾਹੀਂ ਸਾਬਤ ਕਰ ਸਕੇ। ਭਾਵੇਂ ਇਹਨਾਂ 40 ਬੰਦਿਆਂ ਨੇ ਸਹੁੰ ਖਾਧੀ, ਪਰ ਅਫਸੋਸ ਇਸ ਗੱਲ ਦਾ ਕਿ 40 ਬੰਦੇ ਉਹ ਸੀ ਜਿਹੜੇ ਜਾਣਕਾਰ ਸੀ ਪਰਮੇਸ਼ਰ ਦੇ, ਜਾਣਕਾਰੀ ਰੱਖਦੇ ਸੀ, ਪਰ ਇਹਨਾਂ ਕੋਲ ਕੱਲੀ ਜਾਣਕਾਰੀ ਸੀ, ਕਿਤਾਬਾਂ ਸੀ, ਸੈਵਨ ਸੀਲ ਸੀ, ਕਲੀਸਿਯਾਈ ਯੁੱਗ ਸੀ, ਸਾਰਾ ਕੁਝ ਸੀ, ਲੇਕਿਨ ਪਰਮੇਸ਼ਰ ਨਹੀਂ ਸੀ। ਪਰਮੇਸ਼ਰ ਉਹਦੇ ਕੋਲ ਸੀ ਜਿਹਨੇ ਉਹਦੇ ਨਾਲ ਮੁਲਾਕਾਤ ਕੀਤੀ। ਇਹ ਸੰਤ ਪੌਲੂਸ ਸੀ। ਅੱਜ ਕਿਤੇ ਸਾਨੂੰ ਜਾਣਕਾਰੀ ਤੇ ਨਹੀਂ ਉਹਦੇ ਬਾਰੇ? ਅੱਜ ਕਿਤੇ ਅਸੀਂ ਜਾਣਦੇ ਤੇ ਨਹੀਂ ਕੱਲਾ ਉਹਦੇ ਬਾਰੇ? ਕਿਤੇ ਮੁਲਾਕਾਤ ਹੋਈ ਉਹਦੇ ਨਾਲ? ਕਿਤੇ ਬੈਠੇ ਉਹਦੇ ਨਾਲ? ਕਿਤੇ ਗੱਲਬਾਤ ਹੋਈ ਸਾਡੀ ਉਹਦੇ ਨਾਲ? ਜਾਣਕਾਰੀ ਤੇ ਅਸੀਂ ਨਾ ਵੀ ਤੋਬਾ ਕਰੀਏ, ਬਪਤਿਸਮਾ ਲਈਏ, ਚਰਚ ਵੀ ਨਾ ਜਾਈਏ, ਅਸੀਂ ਤੇ ਬੌਰਨ ਕ੍ਰਿਸਚਨ ਹੋਈਏ ਤੇ ਤਾਂ ਯਿਸੂ ਮਸੀਹ ਦੀਆਂ ਗੱਲਾਂ ਵੈਸੇ ਹੀ ਜਾਣਦੇ ਹੁੰਦੇ। ਕਿੰਨੇ ਸਮਝਣ ਡਏ? ਪਰ ਮੁਲਾਕਾਤ ਹੋਣੀ ਇੱਕ ਅਲੱਗ ਗੱਲ ਹੈ। ਪ੍ਰਭੂ ਤੁਹਾਨੂੰ ਬਹੁਤ ਆਸ਼ੀਸ਼ ਬਰਕਤ ਦੇਵੇ। ਖੁਦਾਵੰਦ ਇਸ ਬੁੰਗਲ ਬਧਾਣੀ ਦੇ ਅੰਦਰ ਤੁਹਾਡੇ ਰਾਹੀਂ ਆਪਣਾ ਵਚਨ ਲੈ ਕੇ ਜਾਏ। ਸਦਾ ਪ੍ਰਭੂ ਦੇ ਵਚਨ ਤੇ ਖੜੇ ਰਹੋ। ਆਮੀਨ।